ਇੱਕ ਵਾਰੀ ਨਾ ਇੱਕ ਮੂਰਖ ਨੂੰ ਨਾ ਬੜਾ ਵੱਡਾ ਮੂਰਖ ਬਣਨ ਦਾ ਅਵਾਰਡ ਮਿਲਿਆ ਕਹਿੰਦੇ।
ਹੂੰ।
ਉਸ ਨੂੰ ਅਵਾਰਡ ਮਿਲਿਆ ਕਿ ਤੂੰ ਸਭ ਤੋਂ ਦੁਨੀਆ ਦਾ ਵੱਡਾ ਮੂਰਖ ਆ।
ਹੂੰ।
ਤੇ ਉੱਥੇ ਲੋਕ ਆ ਗਏ, ਕੁਛ ਉਹਨੂੰ ਪੁੱਛਣ ਲੱਗ ਪਏ ਕਿ ਤੁਹਾਨੂੰ ਅਵਾਰਡ ਮਿਲਿਆ ਹੈ ਤੇ ਤੁਸੀਂ ਕੀ ਮਹਿਸੂਸ ਕਰ ਰਹੇ ਜੀ?
ਹੂੰ।
ਉਹ ਕਹਿੰਦਾ ਮੈਨੂੰ ਅਵਾਰਡ ਮਿਲਿਆ ਆ ਬੜਾ ਵੱਡਾ ਮੂਰਖ ਬਣਨ ਦਾ, ਮੇਰੀ ਗੱਲ ਛੱਡੋ, ਪਰ ਜਿਹੜੇ ਮੇਰੀ ਜਿੱਤ ਤੇ ਖੁਸ਼ੀ ਮਨਾ ਰਹੇ ਆ ਇਹ ਕੌਣ ਆ?
ਹੂੰ। ਮਹਾਮੂਰਖ,
ਜਿਹੜੇ ਆ ਨਾਲ ਆ, ਇਹਨਾਂ ਨੂੰ ਪੁੱਛੋ ਕਿ ਇਹਨਾਂ ਨੇ ਕੀ ਮਹਿਸੂਸ ਕਰ ਰਹੇ ਆ।
ਮਹਾਮੂਰਖ, ਮਹਾਮੂਰਖ, ਯਾ।
ਮਹਾਮੂਰਖ, ਹਾਂਜੀ, ਉਹ ਤੇ ਵੱਡਾ ਮੂਰਖ, ਉਹ ਤੋਂ ਵੱਡੇ ਮਹਾਮੂਰਖ ਬੈਠੇ ਆ ਸਾਡੇ ਸੰਸਾਰ ਵਿੱਚ, ਸਾਡੇ ਆਲੇ ਦੁਆਲੇ, ਤੇ ਸਾਨੂੰ ਮੇਰੇ ਉਹਨਾਂ ਦੀ ਪਹਿਚਾਣ ਕਰਨੀ ਚਾਹੀਦੀ ਆ ਤੇ ਸਮਝਣਾ ਚਾਹੀਦਾ ਹੈ ਆਪਣਾ ਦਿਮਾਗ ਵਰਤ ਕੇ ਵੀ ਕੌਣ ਅਸਲੀ ਧਰਮੀ ਆ ਤੇ ਕੌਣ ਸਿਰਫ ਧਰਮ ਦਾ ਬਾਣਾ ਪਾ ਕੇ ਤੇ ਕਹਿ ਲਈਏ ਵੀ ਗਲਤ ਕਰ ਰਿਹਾ ਕੰਮ।
ਹਾਂਜੀ।
ਕਿਉਂਕਿ ਕੋਈ ਧਰਮ ਦਾ ਬਾਣਾ ਪਾ ਕੇ ਇਹ ਨਹੀਂ ਵੀ ਉਹ ਧਰਮੀ ਹੋ ਜਾਂਦਾ। ਲੋਕਾਂ ਦੀ ਮੈਂ ਵੇਖਿਆ ਨਾ ਵੀ ਜਿਵੇਂ ਇੱਕ ਉਹ ਕਹਿੰਦਾ ਨਾ ਵੀ ਉਹ ਗਿਰਗਿਟ ਰੰਗ ਬਦਲਦਾ,
ਹਾਂਜੀ।
ਤੇ ਗਿਰਗਟ ਤੋਂ ਵੀ ਤੇਜ਼ੀ ਨਾਲ ਜੇਕਰ ਕੋਈ ਰੰਗ ਬਦਲਦੇ ਨਾ ਉਹ ਇਹ ਲੋਕ ਆ। ਤੇ ਮੇਰੇ ਖਿਆਲ ਨਾਲ ਜੇਕਰ ਇਹਨਾਂ ਲੋਕਾਂ ਨੂੰ ਗਿਰਗਟ ਵੇਖ ਲੈ ਰੰਗ ਬਦਲਦਾ ਤੇ ਗਿਰਗਟ ਤੇ ਆਤਮ ਹੱਤਿਆ ਕਰ ਜਾਵੇ।
ਹੂੰ।
ਕਿਉਂ? ਕਿਉਂਕਿ ਜਿਹੜੇ ਮੈਂ ਵੇਖ ਮੈਂ ਖੁਦ ਵੇਖਦਾ ਵੀ ਉਹੀ ਲੋਕ ਆ ਜਿਹੜੇ ਲੋਕ ਆਖਦੇ ਸੀ ਕਿ ਮੰਗੂ ਮੱਠ ਜਿਹੜਾ ਉਹ ਨਸ਼ੇੜੀ ਆ, ਉਹ ਨਕਲੀ ਨਿਹੰਗ ਆ, ਉਹ ਨਿਹੰਗਾਂ ਦੇ ਸਿਰ ਤੇ ਕਲੰਕ ਆ, ਉਹ ਤੇ ਨਸ਼ੇ ਕਰਦਾ ਆ ਤੇ ਨਸ਼ੇ ਵੇਚਦਾ ਵੀ ਆ, ਹਾਲਾਂਕਿ ਨੌ ਪਰਚੇ ਉੱਤੇ ਚੱਲਦੇ ਵੀ ਪਏ ਆ।
ਹੂੰ।
ਤੇ ਉਹ ਲੋਕਾਂ ਨੇ ਮੈਂ ਕਹਿੰਦਾ ਵੀ ਏਡੀ ਜਲਦੀ ਰੰਗ ਬਦਲਿਆ ਤੇ ਹੁਣ ਉਹ ਲੋਕ ਉਹਨੂੰ ਕਹਿ ਰਹੇ ਵਾਹ ਜੀ ਵਾਹ, ਇਹਨੇ ਸੋਧਾ ਲਾਤਾ, ਇਹਦੇ ਸ਼ੂਰਬੀਰ ਤੇ ਯੋਧਾ ਆ।
ਯਾ।
ਤੇ ਕੁਝ ਲੋਕ ਤੇ ਮੈਂ ਵੀਡੀਓ ਵੇਖ ਰਿਹਾ, ਕੁਝ ਲੋਕ ਕਹਿੰਦੇ ਵੀ ਜੇਕਰ ਇਹਨੂੰ ਨਾ ਛੱਡੇ ਤਾਂ ਆਪਾਂ ਸੰਘਰਸ਼ ਕਰਾਂਗੇ। ਦੱਸੋ
ਹੂੰ।
ਵੀ ਇੱਥੋਂ ਤੱਕ ਕਹਿ ਲਈਏ ਵੀ ਗਿਰੀ ਹੋਈ ਮਾਨਸਿਕਤਾ ਵਾਲੇ ਇਨਸਾਨ ਹੈ। ਤੇ ਇਹ ਜਿਹੜੀ ਅਸਲ 'ਚ ਇਹ ਜਿਹੜੇ ਲੋਕ ਹੈ ਨਾ ਜਿਹੜੇ ਰੰਗ ਬਦਲਦੇ ਆ, ਇਹ ਅੱਜ ਤੋਂ ਦੋ ਸਾਲ ਪਹਿਲੇ ਜਦੋਂ ਨਾ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਸੀ ਹਨਾ, ਤੇ ਉਹ ਜਦੋਂ ਉਹਦਾ ਜਦੋਂ ਉਹ ਜਿਉਂਦਾ ਸੀ ਵੀਰ ਉਹ, ਤੇ ਉਦੋਂ ਉੱਤੇ ਜਦੋਂ ਉਹਦੇ ਗਾਣਿਆਂ ਤੇ ਜੀ ਇਹ ਤੇ ਰੌਲਾ ਬੜਾ ਪਾਉਂਦਾ, ਇੰਨੇ ਮੁੰਡੇ ਵਿਗਾੜ ਤੇ ਇਹ ਕਹਿ ਲਈਏ ਵੀ ਆਪਣਾ ਹਥਿਆਰਾਂ ਤੇ ਗਾਣੇ ਗਾਉਂਦਾ ਆ, ਸਾਡੇ ਮੁੰਡੇ ਵਿਗੜ ਗਏ, ਤੇ ਉਹਨੇ ਪਿੱਛੇ ਜੀ ਕੋਈ ਗੀਤ ਵੀ ਗਾਏ ਉੱਤੇ ਵਿਵਾਦਕ ਹੋਇਆ ਸੀ, ਬਿਆਨ ਵਾਵਾ ਹੋਇਆ ਸੀ, ਤੇ ਉਹਦੇ ਮਾਂ ਪਿਓ ਕੋਲ ਮਾਫੀ ਤੱਕ ਮੰਗਵਾਈ ਗਈ ਸੀ ਹਨਾ।
ਹਾਂਜੀ। ਹਾਂਜੀ। ਹੂੰ।
ਤੁਹਾਨੂੰ ਚੇਤੇ ਹੋਣਾ ਮੇਰੇ ਖਿਆਲ ਨਾਲ ਹਨਾ।
ਬਿਲਕੁਲ, ਬਿਲਕੁਲ, ਬਿਲਕੁਲ।
ਤੇ ਬੜਾ ਉਹ ਜਦੋਂ ਫਿਰ ਕਾਂਗਰਸ 'ਚ ਹੋਇਆ ਨਾ, ਜਦੋਂ ਉਹ ਕਾਂਗਰਸ 'ਚ ਹੋਇਆ ਤੇ ਬੜੇ ਲੋਕਾਂ ਨੇ ਉਹਨੂੰ ਲਾਹਨਤਾਂ ਪਾਈਆਂ, ਤੂੰ ਵਿਕ ਗਿਆ, ਤੂੰ ਫਲਾਨ, ਤੂੰ ਢੀਂਗ ਹਨਾ। ਬੜੇ ਲੋਕਾਂ ਨੇ ਉਹਨੂੰ ਲਾਈਵ ਹੋ ਕੇ ਅਨਫੋਲੋ ਕੀਤਾ
ਹਾਂਜੀ।
ਹਨਾ। ਤੇ ਉਦੋਂ ਵੀ ਜਦੋਂ ਫਿਰ ਸਿੱਧੂ ਮੂਸੇਵਾਲਾ ਮਰ ਗਿਆ ਨਾ, ਤੇ ਉਹੀ ਬੇਗੈਰਤ ਲੋਕ ਮੈਂ ਤੇ ਕਹਿੰਦੀ ਗੰਦੀ ਮਾਨਸਿਕਤਾ ਲਈ ਫਿਰਦੇ ਆਪਣੇ ਦਿਮਾਗਾਂ 'ਚ ਵੀ ਸਾਨੂੰ ਸ਼ਰਮ ਆਉਂਦੀ ਆ ਵੀ ਅਸੀਂ ਐਸੇ ਸਮਾਜ ਦਾ ਹਿੱਸਾ ਆ ਯਾਰ, ਵੀ ਜਿੱਥੇ ਵੀ ਲੋਕ ਗੰਦੇ ਵੀ ਹੋ ਸਕਦੇ, ਵੀ ਮਿੰਟੋ ਮਿੰਟ ਹੀ ਇਹਨਾਂ ਦਾ ਰੰਗ ਬਦਲਿਆ ਤੇ ਉਹਨੂੰ ਸ਼ਹੀਦ ਬਣਾਤਾ।
ਹੂੰ। ਯਾ।
ਦੱਸੋ, ਉਹਨੂੰ ਇਹਨਾਂ ਦਾ ਵੱਸ ਨਹੀਂ ਚੱਲਦਾ ਮੇਰੇ ਖਿਆਲ ਨਾਲ, ਉਹਨੂੰ ਗੁਰੂ ਬਣਾਤਾ। ਕੋਈ ਲੋਕ ਉੱਥੇ ਕਹੀ ਜਾ ਰਹੇ ਵੀ ਮੇਰੀ ਤਾਂ ਉੱਥੇ ਸੁੱਖ ਪੂਰੀ ਹੋ ਗਈ। ਤੇ ਕਹਿਣ ਦਾ ਮਤਲਬ ਮੇਰਾ ਇਹ ਆ ਕਿ ਇਹਨਾਂ ਲੋਕਾਂ ਦੇ ਪਿੱਛੇ ਨਹੀਂ ਲੱਗਣਾ ਆਪਾਂ ਕਿਸੇ ਨੇ ਵੀ, ਕਿਉਂਕਿ ਇਹ ਲੋਕਾਂ ਦਾ ਕੋਈ ਸਟੈਂਡ ਨਹੀਂ ਹੈ। ਸਾਈਕਲ ਦਾ ਵੀ ਸਟੈਂਡ ਹੁੰਦਾ, ਇਹਨਾਂ ਦਾ ਕੋਈ ਸਟੈਂਡ ਨਹੀਂ ਗਾ।
ਹੂੰ।
ਇਹ ਸਿਰਫ ਲੋਕ ਇਹੋ ਜਿਹੇ ਕਿ ਲੋਕ ਆ ਵੀ ਸਿਰਫ ਨਾ ਤੇ ਇਹਨਾਂ ਨੇ ਕੁਛ ਕਰਨਾ ਕੌਮ ਲਈ, ਸਿੱਖੀ ਨਾਲ ਕੋਈ ਵਾਸਤਾ ਨਹੀਂ, ਇਨਸਾਨੀਅਤ ਨਾਲ ਕੋਈ ਵਾਸਤਾ ਨਹੀਂ, ਕਿਸੇ ਨਾਲ ਕੋਈ ਵਾਸਤਾ ਨਹੀਂ। ਇਹ ਸਿਰਫ ਲੋਕ ਆ ਭੜਕਾਊ ਲੋਕ, ਜਿਹੜੇ ਸਿਰਫ ਸਮਾਜ ਦਾ ਚੰਗਾ ਭਲਾ ਕਰਨਾ ਚਾਹੁੰਦੇ ਹੀ ਨਹੀਂ ਆ। ਇਹ ਸਿਰਫ ਚਾਹੁੰਦੇ ਆ ਕਿ ਸਮਾਜ ਗਰਕਿਆ ਜਾਵੇ, ਜਿੰਨਾ ਗਰਕਦਾ ਜਾਊਗਾ ਇਹਨਾਂ ਲੋਕਾਂ ਨੂੰ ਓਨਾ ਫਾਇਦਾ ਆ। ਇੱਕ ਗੱਲ ਕਹਿਣਾ, ਜੇਕਰ ਮੰਨ ਲਓ ਤੁਸੀਂ ਉਹਨੂੰ ਕਹਿੰਦੇ ਬੇਅਦਬੀ ਹੋ ਗਈ, ਅਸੀਂ ਤੁਹਾਡੇ ਨਾਲ ਮੰਨ ਲਓ ਸਹਿਮਤ ਹੋਏ ਨੇ ਬੇਅਦਬੀ ਹੋ ਗਈ, ਠੀਕ ਹੈ, ਤੁਸੀਂ ਬੰਦਾ ਮਾਰਤਾ। ਫਿਰ ਜਿਹੜੇ ਪਹਿਲੇ ਜਿਹੜੇ ਬੇਅਦਬੀ ਹੋਈ ਸੀ, ਜਦੋਂ ਆਹ ਜਥੇਦਾਰ ਸਾਹਿਬ ਨੇ ਉਹਨਾਂ ਨੂੰ ਅਕਾਲ ਤਖਤ ਦੇ ਖਲੋ ਕੇ ਤੇ ਉਹਨਾਂ ਨੂੰ ਕਹਿ ਤਾ ਸੀ ਸੇਵਾ ਕਰ ਲਓ ਭਾਈ ਭਾਂਡਿਆਂ ਦੀ, ਫਿਰ ਇਹਨੂੰ ਵੀ ਕਹਿ ਦਿੰਦੇ ਭਾਈ ਤੂੰ ਸੇਵਾ ਕਰ ਰਿਹਾ ਭਾਂਡਿਆਂ ਦੀ, ਚਾਰ ਦਿਨ ਕਿਸੇ ਗੁਰਦੁਆਰੇ ਦੇ ਭਾਂਡੇ ਮਾਂਜ ਲਾ ਤੇ ਜਾ ਤੂੰ ਬਖਸ਼ਿਆ ਗਿਆ।
ਹੂੰ। ਹੂੰ।
ਫਿਰ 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 ਗਰੀਬਾਂ ਲਈ ਦੋਹਰਾ ਮਾਪਦੰਡ, ਜਿੱਥੇ ਤੁਹਾਡੀ ਨਹੀਂ ਚੱਲਦੀ ਉੱਥੇ ਤੁਸੀਂ ਕਹਿ ਦਿੰਦੇ ਵੀ ਵੀ ਉਹ ਰੱਬ ਵੇਖੂਗਾ, ਤੇ ਜਿੱਥੇ ਤੁਸੀਂ ਗਰੀਬ ਨੂੰ ਜਾਨੋਂ ਮਾਰ। ਲੋਕੀ ਜ਼ਿਆਦਾਤਰ ਲੋਕ ਕਹਿੰਦੇ ਆ ਵੀ ਬਾਦਲਾਂ ਨੇ ਬੇਅਦਬੀ ਕਰਵਾਈ, ਜ਼ਿਆਦਾਤਰ ਲੋਕੀ ਇਹੋ ਕਹਿੰਦੇ ਹਨ, ਕਹਿੰਦੇ ਨੇ, ਤੁਸੀਂ ਵੀ ਕਾਫੀ ਸੁਣਿਆ ਹੋਣਾ ਕਿ ਬਾਦਲ ਹਰ ਇੱਕ ਚੀਜ਼ ਮਗਰ ਆ, ਬਾਦਲ ਫੜੋ ਉਹਦਾ ਲਾਓ ਸੋਧਾ ਪਿਓ ਦੇ ਪੁੱਤੋਂ, ਹਿੰਮਤ ਨਹੀਂ ਹੈਗੀ ਨਾ।
ਹਾਂਜੀ। ਹਾਂਜੀ।
ਗਰੀਬ ਨੂੰ ਕਿਸੇ ਨੂੰ ਫੜ ਕੇ ਜਾਨੋਂ ਮਾਰ ਦੇਣਾ ਉਹ ਗੱਲ ਅਲੱਗ ਆ, ਪਰ ਕਿਸੇ ਤਕੜੇ ਨਾਲ ਧਨਾੜ ਨਾਲ ਪੰਗਾ ਲੈਣ ਲੱਗਿਆ ਇਹਨਾਂ ਨੂੰ ਮੌਤ ਪੈ ਜਾਂਦੀ ਆ। ਇੱਥੇ ਹੋਰ ਆਉਂਦੀ ਹੈ, ਕੀ ਪਤਾ ਉਸ ਨੌਜਵਾਨ ਨੂੰ ਭੜਕਾਇਆ ਹੀ ਨਹੀਂ ਗਿਆ ਇਹਨਾਂ ਵੱਲੋਂ ਹੀ, ਕੀ ਪਤਾ ਕਿ ਹੋਰ ਧਰਮ ਦਾ ਵਾਸਤਾ ਦੇ ਕੇ, ਜਿਵੇਂ ਕਿ ਆਹ ਇੱਕ ਮੈਂ ਵੇਖਦਾ ਨਾ ਜ਼ਿਆਦਾਤਰ ਇੱਕ ਉਹ ਜਨਾਨਕਾ ਜਾਂ ਬੰਦਾ ਆ, ਉਹ ਸਾਡੇ ਇੱਥੇ ਜਦੋਂ ਮੇਰੇ ਖਿਆਲ ਜਨਾਨੀਆਂ ਜਦੋਂ ਪ੍ਰੈਗਨੈਂਟ ਹੁੰਦੀਆਂ ਨਾ, ਤੇ ਉਹ ਸੂਦਕ ਜਿਵੇਂ ਕਹਿੰਦੇ ਪੰਜਾਬੀ 'ਚ, ਤੇ ਉਹ ਉਦੋਂ ਸਖਾਪ ਜਿਹਾ ਬੰਨ੍ਹ ਕੇ ਰੱਖਦੀਆਂ, ਤੇ ਉਹ ਇੱਕ ਜਨਾਨਕਾ ਜਿਹਾ ਹੈਗਾ ਆ, ਉਹਦਾ ਵੀ ਕੰਮ ਇਹੋ ਹੀ ਆ, ਸਖਾਪ ਜਿਹਾ ਉਹਨੇ ਬੰਨਿਆ ਹੁੰਦਾ, ਗਰਮੀਆਂ ਹੋਣ ਸਰਦੀਆਂ ਹੋਣ, ਤੇ ਪੰਨੂ ਪੰਨੂ ਨਾਂ ਉਹਨੇ ਮਗਰ ਲਾਇਆ।
ਬਹੁਤ ਕੁਛ ਆ ਉਹਦੇ, ਬਹੁਤ ਕੁਛ।
ਉਹ ਖਾਲਿਸਤਾਨ ਦਾ ਸਰਗਨਾ ਬਣਿਆ ਬੜਾ ਤਕੜਾ ਆਪਣੇ ਆਪ 'ਚ।
ਠੀਕ।
ਉਹਦਾ ਕੰਮ ਹੀ ਇਹੋ ਆ ਵੀ ਨੌਜਵਾਨਾਂ ਨੂੰ ਭੜਕਾਉਣਾ, ਨੌਜਵਾਨਾਂ ਨੂੰ ਪੁੱਠੇ ਰਸਤੇ ਪਾਉਣਾ। ਉਹਦੇ ਭੜਕਾਏ ਨੌਜਵਾਨ ਮੇਰੇ ਖਿਆਲ ਨਾਲ ਹਾਲੇ ਤੱਕ ਜੇਲ੍ਹਾਂ ਵਿੱਚ ਆ, ਹਾਲੇ ਤੱਕ, ਜਿਹੜੇ ਕਿ ਵਿਚਾਰੇ ਮਾਂ ਪਿਓ ਧੱਕੇ ਖਾ ਰਹੇ, ਤਰੀਕਾ ਜੋਗੇ ਪੈਸੇ ਨਹੀਂ, ਤਰੀਕਾ ਭੁਗਤਣ ਕਿੱਥੋਂ, ਪੈਸੇ ਨਹੀਂ ਹੈਗੇ, ਮਾਂ ਪਿਓ ਮਜ਼ਦੂਰ ਹੀ।
ਹੂੰ।
ਉਹ ਬੱਚਾ ਕਿਤੇ ਵੀਡੀਓ ਵੇਖ ਕੇ ਤੇ ਉਹ ਆਪਣਾ ਦਿਮਾਗ ਬੱਚੇ ਨੇ ਵਰਤਿਆ ਨਹੀਂ, ਉਹ ਜੋਸ਼ੀਲਾ ਖੂਨ ਆ ਭਾਈ, ਸੁਣ ਲਈ ਗੱਲ ਤੇ ਉਹ ਭੜਕ ਕੇ ਤੇ ਉਹ ਕਿਤੇ ਖਾਲਿਸਤਾਨ ਲੈਤਾ ਜਾਂ ਕਿਤੇ ਝੰਡਾ ਲਾਤਾ, ਕੁਛ ਵੀ ਕਰ ਲਓ ਲਾਤਾ ਉਹਨੇ, ਕੁਛ ਵੀ ਕਰਤਾ ਹਨਾ। ਉਹ ਬੰਦੇ ਨੇ ਮੁੜ ਕੇ ਉਹਨੇ ਸਾਰ ਵੀ ਨਹੀਂ ਲਈ। ਜਿਹੜਾ ਬੰਦਾ ਇਹ ਕਹਿੰਦਾ ਹੈ ਕਿ ਮੈਂ ਆਹ ਕਰ ਦੇਣਾ, ਮੈਂ ਇਹਨੂੰ ਮਾਰ ਦੂੰਗਾ, ਮੈਂ ਏਦਾਂ ਕਰ ਦੂੰਗਾ, ਮੇਰੇ ਖਿਆਲ ਨਾਲ ਜੇਕਰ ਇਹੋ ਜਿਹੇ ਬੰਦੇ ਆਖਦੇ ਆ ਨਾ, ਪੰਨੂ ਵਰਗੇ ਬੰਦੇ ਜਾਂ ਹੋਰ ਵੀ ਆ, ਤੇ ਅਸੀਂ ਸਿੱਖੀ ਦੇ ਵਾਰਸ ਹਾਂ ਜਾਂ ਸਿੱਖੀ ਦੇ ਪੈਰੋਕਾਰ ਹਾਂ, ਤੇ ਸਿੱਖੀ ਨੂੰ ਬਚਾਉਣਾ ਚਾਹੁੰਦੇ ਹਾਂ, ਤੇ ਮੇਰੇ ਖਿਆਲ ਨਾਲ ਇਸ ਬੰਦੇ ਨੇ ਹਾਲੇ ਤੱਕ ਕਿਸੇ ਨੂੰ ਦਸ ਰੁਪਏ ਵੀ ਦਿੱਤੇ ਹੋਣੇ ਸਿੱਖ ਨੂੰ ਵੀ ਜਾ ਜਾ ਕੇ ਆਪਣਾ ਕੁਝ ਸਵਾਰ ਲਾ। ਜੇਕਰ ਤੁਹਾਨੂੰ ਲੱਗਦਾ ਹੈ ਕਿ ਸਿੱਖੀ ਕਮਜ਼ੋਰ ਆ, ਸਿੱਖ ਕਮਜ਼ੋਰ ਆ, ਤੇ ਇੰਡੀਆ ਆਓ ਭਾਈ, ਜਾਂ ਨਹੀਂ ਵੀ ਆਖਦੇ ਤੇ ਤੁਸੀਂ ਆਪਣੇ ਸਿੱਖਾਂ ਨੂੰ ਆਰਥਿਕ ਪੱਖੋਂ ਮਜ਼ਬੂਤ ਕਰੋ।
ਉਹਨਾਂ ਨੂੰ ਚੰਗੇ ਚੰਗੇ ਕੰਮ ਖੋਲ੍ਹ ਕੇ ਦੇਵੋ, ਚੰਗਾ ਚੰਗਾ ਉਹਨਾਂ ਦਾ ਸੋਚੋ, ਉਹਨਾਂ ਲਈ ਹਸਪਤਾਲ ਖੋਲ੍ਹੋ, ਉਹਨਾਂ ਲਈ ਸਕੂਲ ਖੋਲ੍ਹੋ, ਕੁਝ ਤੇ ਚੰਗਾ ਕਰੋ। ਤੁਸੀਂ ਸਗੋਂ ਪੜ੍ਹ ਇਹ ਕੰਮ ਕਰਨ ਨਾਲੋਂ ਤੁਸੀਂ ਉਹ ਤੇ ਕਰ ਨਹੀਂ ਸਕਦੇ ਵੀ ਉਹਨਾਂ ਨੂੰ ਪੜ੍ਹਾ ਦਈਏ, ਇਹਨਾਂ ਨੂੰ ਲਿਖਾ ਦਈਏ, ਇਹਨਾਂ ਨੂੰ ਅਫਸਰ ਬਣਾ ਦਈਏ, ਜੱਜ ਬਣਾ ਦਈਏ, ਜਿਹੜੇ ਆਉਣ ਵਾਲੇ ਸਾਲਾਂ 'ਚ ਸਾਨੂੰ ਇਨਸਾਫ ਮਿਲ ਸਕੇ, ਸਾਡੇ ਭੈਣ ਭਰਾ ਅੱਗੇ ਵੱਧ ਸਕਣ, ਹਨਾ। ਹਾਂ, ਪੜ੍ਹੇ ਲਿਖੇ ਹੋਣਗੇ ਤੇ ਕਹਿ ਲਈਏ ਵੀ ਰਾਜ ਫੇਰ ਹੀ ਕਰ ਸਕਣਗੇ ਜੇਕਰ ਪੜ੍ਹੇ ਲਿਖੇ ਹੋਣਗੇ ਤੇ।
ਯਾ
ਜੇਕਰ ਪੜ੍ਹੇ ਲਿਖੇ ਹੋਣਗੇ ਤੇ ਰਾਜ ਕਿੱਦਾਂ ਕਰਨਗੇ? ਨਹੀਂ, ਨਲਾਇਕ ਬੰਦਾ ਰਾਜ ਕਿਤੇ ਕਰ ਹੀ ਨਹੀਂ ਸਕਦਾ, ਉਹ ਤਾਂ ਮਜ਼ਦੂਰੀ ਕਰੂਗਾ, ਭਾਵੇਂ ਇੱਥੇ ਕਰ ਦੇ ਭਾਵੇਂ ਬਾਹਰ ਕਰ ਲੇ।
ਬਿਲਕੁਲ
ਜਿਹੜੇ ਇਹ ਜਿਹੜੇ ਲੋਕ ਆ ਨਾ, ਅਸਲ 'ਚ ਸਾਡੇ ਲੋਕਾਂ ਨੂੰ ਮੇਰੇ ਖਿਆਲ ਨਾਲ ਸਮਝਣਾ ਚਾਹੀਦਾ ਹੈ ਤੇ ਮੇਰੀ ਆਪਣੇ ਵੀ ਸਰੋਤਿਆਂ ਨੂੰ ਸਾਰਿਆਂ ਨੂੰ ਅਪੀਲ ਆ ਵੀ ਤੁਸੀਂ ਸੁਣੋ ਜਿਹਨੂੰ ਮਰਜ਼ੀ, ਪਰ ਇੱਕ ਵਾਰੀ ਭਾਈ ਤੁਸੀਂ ਖੁਦ ਵੀ ਗੁਰਬਾਣੀ ਪੜ੍ਹ ਕੇ ਦੇਖੋ ਵੀ ਗੁਰੂ ਕੀ ਕਹਿ ਰਹੇ ਆ। ਸਾਡੇ ਗੁਰੂ ਗ੍ਰੰਥ ਸਾਹਿਬ ਜਿਹਨੂੰ ਤੁਸੀਂ ਮੱਥਾ ਟੇਕਦੇ, ਜਿੱਥੇ ਗੁਰਦੁਆਰੇ ਜਾਂਦੇ ਜੇ, ਅੱਜ ਕੱਲ੍ਹ ਤੇ ਇਹ ਵੀ ਨਹੀਂ ਗਾ ਵੀ ਜ਼ਿਆਦਾਤਰ ਲੋਕੀ ਬਹਾਨਾ ਮਾਰ ਦਿੰਦੇ ਨੇ ਕਿ ਮੈਂ ਤੇ ਗੁਰਬਾਣੀ ਪੜ੍ਹ ਨਹੀਂ ਸਕਦਾ। ਅੱਜ ਕੱਲ੍ਹ ਤੇ ਬੜੇ ਬੜੇ ਸੋਹਣੇ ਪ੍ਰਚਾਰਕ ਆ, ਬੜੇ ਬੜੇ ਸੋਹਣੇ ਹੋਰ ਵੀ ਜਿਹੜੇ ਕੀ ਆਪਣੇ ਗੁਰਬਾਣੀ ਦੀਆਂ ਪੰਕਤੀਆਂ ਦੱਸਦੇ ਆ, ਅਰਥ ਦੱਸਦੇ ਆ। ਨਹੀਂ ਤੁਸੀਂ ਕਹਿ ਲਈਏ ਵੀ ਗੁਰਦੁਆਰੇ ਨਹੀਂ ਜਾ ਸਕਦੇ ਤੇ ਵਾਧੂ ਐਪ ਆ ਗਏ ਆ ਜਿਹਦਾ ਤੁਸੀਂ ਕੱਢ ਕੇ ਤੇ ਆਪਣੀ ਬਾਣੀ ਅਰਥ ਸਹਿਤ ਪੜ੍ਹ ਸਕਦੇ, ਕੁਝ ਸਿੱਖ ਸਕਦੇ, ਹਨਾ ਜੀ।
ਬਿਲਕੁਲ।
ਪਰ ਅਸਲ 'ਚ ਅਸਲ 'ਚ ਗੱਲ ਪਤਾ ਕੀ ਹੈ, ਇਹੋ ਜਿਹੇ ਲੋਕਾਂ ਨੂੰ ਮੇਰੇ ਖਿਆਲ ਨਾਲ ਸਮਝਣਾ ਚਾਹੀਦਾ ਸਾਨੂੰ ਵੀ ਇਹਨਾਂ ਲੋਕਾਂ ਦੇ ਪਿੱਛੇ ਨਾ ਲੱਗੀਏ। ਇਹਨਾਂ ਨੇ ਅੱਗੇ ਲੋਕਾਂ ਨੇ ਬੜੇ ਲੋਕਾਂ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ ਆ, ਤਬਾਹ ਕਰ ਦਿੱਤੀ ਆ, ਵੀ ਖਾਨਾ ਤਬਾਹ ਕਰ ਦਿੱਤਾ ਆ ਕਈ ਲੋਕਾਂ ਦਾ, ਵਿਚਾਰੇ ਨੌਜਵਾਨਾਂ ਦਾ। ਤੇ ਐਸੇ ਲੋਕਾਂ ਨੂੰ ਸਰਕਾਰ ਤੇ ਉਹ ਫੜ ਨਹੀਂ ਸਕਦੇ ਕਿਉਂਕਿ ਉਹਨਾਂ ਇੰਡੀਆ ਆਉਣਾ ਨਹੀਂ ਤੇ ਸਰਕਾਰ ਨੇ ਇਹਨਾਂ ਨੂੰ ਫੜਨਾ ਨਹੀਂ, ਤੇ ਉਹ ਉਹਨਾਂ ਦਾ ਕੰਮ ਹੀ ਹੋਇਆ ਵੀ ਲੋਕਾਂ ਨੂੰ ਕਹਿ ਲਈਏ ਵੀ ਭਟਕਾਉਣਾ ਤੇ ਭੜਕਾ ਕੇ ਤੇ ਗਲਤ ਕੰਮ ਕਰਵਾਉਣਾ ਤੇ ਲੋਕਾਂ ਦੀ ਜ਼ਿੰਦਗੀਆਂ ਖਰਾਬ ਕਰਨੀਆਂ, ਕਿਉਂਕਿ ਉਹਨਾਂ ਨੂੰ ਸਿੱਖੀ ਨਾਲ ਸਿੱਖਾਂ ਨਾਲ ਕੋਈ ਵਾਸਤਾ ਨਹੀਂ ਆ।
ਹੂੰ ਹਾਂ
ਪਤਾ ਕੀ ਗੱਲ, ਇਹਨਾਂ ਨੇ ਨਾ ਉਹ ਕਹਿ ਲਈਏ ਵੀ ਗੁਰੂ ਮਹਾਰਾਜ ਨੇ ਦਿੱਤਾ ਸੀ ਨਾ ਕਾਹਦੇ ਹਥਿਆਰ, ਕਾਹਦੇ ਦਿੱਤਾ ਸਾਨੂੰ ਗੁਰੂ ਮਹਾਰਾਜ ਨੇ? ਅਸਲ 'ਚ ਹਥਿਆਰ ਸਾਨੂੰ ਸੌਂਪੇ ਸੀ ਨਾ, ਤੇ ਉਹ ਸੌਂਪੇ ਸੀ ਗਊ ਗਰੀਬ ਦੀ ਰੱਖਿਆ ਲਈ, ਹਨਾ, ਜਾਂ ਕੋਈ ਤੁਹਾਡੇ ਤੋਂ, ਕਿਉਂਕਿ ਉਦੋਂ ਕਾਨੂੰਨ ਨਹੀਂ, ਉਦੋਂ ਸੰਵਿਧਾਨ ਨਹੀਂ ਸੀ, ਹਨਾ।
ਯਾ ਯਾ ਯਾ
ਤੇ ਅੱਜ ਤੇ ਜੇਕਰ ਗੁਰੂ ਗੁਰੂ ਮਹਾਰਾਜ ਨੇ ਹੁਣ ਇਹ ਥੋੜ੍ਹੀ ਕਹੇ ਵੀ ਤੁਸੀਂ ਕੋਈ ਕੋਈ ਗਰੀਬ ਨੂੰ ਜਾਨੋਂ ਮਾਰ ਜਾ ਕਿਸੇ ਨੂੰ। ਅੱਜ ਕੋਈ ਵੀਡੀਓ ਵੇਖਦੇ ਆਪਾਂ ਤੇ ਉਹ ਹਥਿਆਰ ਦੇ ਦਮ ਤੇ ਕੋਈ ਉਹ ਬਾਣਾ ਪਾ ਕੇ ਧਮਕੀਆਂ ਲਾਈ ਜਾਂਦੇ ਲੋਕਾਂ ਨੂੰ, ਡਰਾਈ ਜਾਂਦੇ, ਧਮਕਾਈ ਜਾਂਦੇ, ਅਖੂਨ ਤੱਕ ਹੋਈ ਜਾ ਰਹੇ ਆ। ਗੁਰੂ ਮਹਾਰਾਜ ਨੇ ਤੇ ਕਹੇ ਵੀ ਤੁਹਾਡਾ ਜਿਹੜਾ ਹਥਿਆਰ ਆ ਉਹ ਕਿਰਪਾਨ ਆ, ਸਾਡੀ ਸਾਡੀ ਤਲਵਾਰ ਨਹੀਂ ਆ, ਸਾਡੀ ਕਿਰਪਾਨ ਆ, ਵੀ ਕਿਰਪਾ ਕਰਨ ਵਾਸਤੇ ਉੱਠਣੀ ਚਾਹੀਦੀ ਆ। ਜੇ ਕੋਈ ਕੋਈ ਗਰੀਬ ਤੇ ਕੋਈ ਤਸ਼ੱਦਦ ਕਰ ਰਿਹਾ ਆ ਤੇ ਉਹ ਤਾਂ ਤੁਸੀਂ ਉਹਨੂੰ ਬਚਾਓ, ਨਾ ਕਿ ਤੁਸੀਂ ਉਹ ਵੀ ਹਥਿਆਰ ਪਾ ਕੇ ਤਾਂ ਆਪਣੇ ਵਿੱਚ ਗੁੰਡੇ ਬਦਮਾਸ਼ ਬਣ ਜਾਓ ਕਿ ਮੈਂ ਤੇ ਮੇਰੇ ਤੋਂ ਵੱਡਾ ਕੋਈ ਦੁਨੀਆ ਤੇ ਹੈਗਾ ਹੀ ਕੋਈ ਨਹੀਂ, ਮੈਂ ਤੇ ਜਿਹੜਾ ਮੈਨੂੰ ਔਖਾ ਹੋਗਾ ਤੇ ਮੇਰੇ ਕੋਲ ਪਈ ਕਿਰਪਾਨ ਆ ਵੇ, ਆਪਾਂ ਗਾਟਾ ਨਾ ਲਾ ਦਿਆਂਗੇ, ਸਾਡੇ ਨਾਲ ਕੋਈ ਔਖਾ ਤੇ ਹੋ ਕੇ ਵੇਖੇ।
ਹੂੰ
ਇਹ ਬਿਰਤੀ ਥੋੜਾ ਹੱਥ ਦਿੱਤੀ ਸੀ ਗੁਰੂ ਨੇ। ਗੁਰੂ ਨੇ ਕਿਹਾ ਵੀ ਤੁਸੀਂ ਖਾਲਸੇ ਜੇ, ਤੁਸੀਂ ਇੱਕ ਸਿੱਖ ਜੇ, ਇੱਕ ਫੌਜ ਜੇ, ਵੀ ਤੁਹਾਨੂੰ ਵੇਖ ਕੇ ਕਿਸੇ ਨੂੰ ਇਹ ਨਾ ਲੱਗੇ ਕਿ ਮੇਰੇ ਲਾਗੇ ਕੋਈ ਗੁੰਡਾ ਬਦਮਾਸ਼ ਖੜਾ ਹੈ, ਉਹਨੂੰ ਲੱਗੇ ਕਿ ਮੇਰੇ ਲਾਗੇ ਇੱਕ ਚੰਗਾ ਇਨਸਾਨ ਖੜਾ ਹੈ ਤੇ ਮੈਂ ਇਹਦੇ ਲਾਗੇ ਸੇਫ ਹਾਂ।
ਹੂੰ
ਉਹ ਸੇਮ ਕੋਈ ਧੀ ਭੈਣ ਕੋਈ ਵੀ ਅਦਰ ਪਰਸਨ ਹੈ, ਉਹ ਸਾਡੇ ਲਾਗੇ ਖਲੋ ਕੇ ਸਾਡੇ ਕਹਿ ਲਈਏ ਵੀ ਛਤਰ ਛਾਇਆ ਥੱਲੇ ਜਿਵੇਂ ਕੁਝ ਵੀ ਲਾ ਲਓ, ਉਹ ਸੇਫ ਮਹਿਸੂਸ ਕਰੇ। ਉਹ ਏਦਾਂ ਥੋੜ੍ਹਾ ਕਰੇ ਵੀ ਅੱਜ ਕੱਲ੍ਹ ਤੁਸੀਂ ਸੱਚ ਜਾਣੋ ਵੀ ਸਾਰਿਆਂ ਨੂੰ ਪਤਾ ਹੀ ਜ਼ਿਆਦਾਤਰ ਵੀ ਲੋਕੀ ਸਾਫ਼ ਗੱਲ ਭਾਵੇਂ ਮੂੰਹ ਤੇ ਕੋਈ ਕਹਿੰਦਾ ਭਾਵੇਂ ਨਹੀਂ, ਪਰ ਜ਼ਿਆਦਾਤਰ ਲੋਕੀ ਭਾਜੀ ਸੱਤਰ ਤੋਂ ਨੱਬੇ ਪਰਸੈਂਟ ਲੋਕੀ ਕਹਿੰਦੇ ਵੀ ਨਿਹੰਗ ਸਿੰਘ ਤੇ ਗੁੰਡਾਗਰਦੀ ਕਰਦੇ ਆ, ਨਿਹੰਗ ਸਿੰਘ ਚੰਗੇ ਹੀ ਨਹੀਂ ਹੁੰਦੇ।
ਹਾਂ, ਇਹ ਇਹ ਇੱਦਾਂ ਦੇ ਵੀ ਹਾਂ, ਇੱਦਾਂ ਦੇ ਲੋਕ ਯਾ
ਹਾਲਾਂਕਿ ਇੱਕਾ ਦੁੱਕਾ ਚੰਗੇ ਹੋਣਗੇ, ਪਰ ਪਤਾ ਵੀ ਹੈ ਲੋਕਾਂ ਨੂੰ। ਜਿਵੇਂ ਤੁਸੀਂ ਇਹ ਗੱਲ ਇਵੇਂ ਕੀਤੀ ਵੀ ਤੁਸੀਂ ਕਵਿਤਾ ਪਾਈ ਤੇ ਲੋਕੀ ਉੱਥੇ ਬੜਾ ਕੁਝ ਲਿਖਣ ਦੇ ਸੀ, ਗਲਤ ਵੀ ਲਿਖਦੇ ਪਏ। ਚਲੋ ਕਿਉਂਕਿ ਹਰ ਕਿਤੇ ਨਾ ਨੈਗੇਟਿਵ ਵੀ ਲੋਕੀ ਵੀ ਹੁੰਦੀ ਆ, ਪੋਜ਼ੀਟਿਵ ਲੋਕੀ ਵੀ ਹੁੰਦੇ ਆ, ਹਨਾ। ਜੇਕਰ ਤੁਹਾਨੂੰ ਕਿਸੇ ਦੀ ਗੱਲ ਨਹੀਂ ਚੰਗੀ ਲੱਗੀ, ਮੰਨ ਲਓ ਮੈਨੂੰ ਤੁਹਾਡੀ ਗੱਲ ਨਹੀਂ ਚੰਗੀ ਲੱਗੀ, ਹਨਾ, ਤੇ ਇਹ ਥੋੜ੍ਹਾ ਕਿ ਮੈਂ ਹੁਣ ਮੈਨੂੰ ਤੁਹਾਡੀ ਗੱਲ ਚੰਗੀ ਨਹੀਂ ਲੱਗੀ, ਮੈਨੂੰ ਉਹ 'ਚ ਜਵਾਬ ਨਹੀਂ ਆਇਆ ਤੇ ਮੈਂ ਕਹਾਂ ਵੀ ਹੁਣ ਮੈਂ ਇਹਨੂੰ ਗਾਲਾਂ ਹੀ ਕੱਢਦਾ ਬਸ, ਹੋਰ ਅੱਗੇ ਕੁਛ ਬਚਿਆ ਹੀ ਨਹੀਂ,
ਯਾ ਬਸ ਉਹ ਉਹ ਹੈ ਨਹੀਂ, ਉਹ ਚੀਜ਼ ਹੈ ਨਹੀਂ।
ਹਨਾ। ਇਹ ਕੋਈ ਬੰਦਿਆਂ ਵਾਲੀ ਗੱਲ ਥੋੜ੍ਹੀ ਆ। ਇਹ ਤਾਂ ਫਿਰ ਤੋਂ ਇਹ ਤੇ ਫਿਰ ਮਤਲਬ ਇਹ ਹੋ ਹੁਣ ਕਈ ਲੋਕੀ ਪਤਾ ਕੀ ਕਹਿੰਦੇ ਆ, ਬੜੇ ਲੋਕੀ ਕਹਿੰਦੇ ਆ, ਹਾਂ ਮੈਨੂੰ ਵੀ ਇੱਕ ਦੋ ਵਾਰੀ ਏਦਾਂ ਕਿਸੇ ਨੇ ਕਿਹਾ ਤੇ ਉਹ ਗਾਲ ਕੱਢੀ ਜਾਂ ਕੁਛ ਵੀ ਕੀਤਾ, ਤੇ ਮੈਨੂੰ ਕਈ ਵਾਰੀ ਵੀਰ ਕਹਿੰਦੇ ਯਾਰ ਤੂੰ ਵੀ ਕੱਢਦਾ ਕਰ ਮਾੜੀ ਮੋਟੀ। ਮੈਂ ਕਿਹਾ ਯਾਰ ਵੇਖੋ ਇੱਕ ਇੱਕ ਉਹ ਉਹ ਬੰਦਾ ਮੈਨੂੰ ਤਾਂ ਜਿਹੜਾ ਬੰਦਾ ਗਾਲ ਕੱਢਣ ਦਾ ਨਾ ਉਹ ਕੁੱਤਾ ਆ, ਕੁੱਤੇ ਦਾ ਕੰਮ ਹੈ ਭੌਂਕਣਾ, ਹਨਾ, ਤੇ ਅਸੀਂ ਕੁੱਤੇ ਥੋੜ੍ਹੀ ਆ, ਅਸੀਂ ਅਸੀਂ ਵੀ ਭੌਂਕਣ ਲੱਗ ਪਏ, ਸਾਡੇ 'ਚ ਫਰਕ ਹੀ ਰਹਿ ਗਿਆ,
ਹੂੰ
ਹਨਾ, ਕਿਉਂਕਿ ਕੁੱਤਾ ਨਾ ਜਿਹੜਾ ਕੁੱਤੇ ਨੇ ਭੌਂਕਣਾ ਹੀ, ਉਹਨੇ ਬਹੁ ਬਹੁ ਕਰਨਾ ਆ। ਇਸ ਕਰਕੇ ਮੈਂ ਤੁਹਾਨੂੰ ਵੀ ਜਾਂ ਹੋਰ ਵੀ ਕਿਸੇ ਨੂੰ ਕਿਸੇ ਨੂੰ ਵੀਰ ਨੂੰ ਕੋਈ ਇੱਦਾਂ ਕੋਈ ਨੈਗੇਟਿਵਿਟੀ ਕਰਦਾ ਆ, ਹਾਂ ਵਿਚਾਰ ਚਰਚਾ ਕੋਈ ਕਰਨਾ ਚਾਹੁੰਦਾ, ਜਿੰਨੀ ਮਰਜ਼ੀ ਕਰੇ, ਗੁਰਬਾਣੀ ਦੇ ਆਧਾਰ ਤੇ ਕਰੇ, ਤਰਕ ਦੇ ਆਧਾਰ ਤੇ ਕਰੇ, ਤੇ ਸੋਹਣੀ ਗੱਲ ਹੈ ਕਿ ਤੁਹਾਨੂੰ ਕੋਈ ਸਿੱਖਣ ਨੂੰ ਮਿਲ ਜੇ ਕਿਸੇ ਕੋਲ।
ਹੂੰ ਯਾ
ਬਾਕੀ ਅਸੀਂ ਕੁਝ ਸਿਖਾਉਣ ਨਹੀਂ ਬੈਠੇ ਹਾਂ, ਨਹੀਂ ਅਸੀਂ ਸਿੱਖਣ ਨੂੰ ਹੀ ਬੈਠੇ ਹਾਂ।
ਬਿਲਕੁਲ।
ਪਰ ਇਹ ਆ ਵੀ ਸਿਰਫ ਜਦੋਂ ਕਿਸੇ ਕੋ ਕਹਿ ਲਈਏ ਵੀ ਉਹਦੇ ਧੀਆਂ ਭੈਣਾਂ ਨੂੰ ਗਾਲਾਂ ਕੱਢਣ ਲੱਗ ਪਓ ਉਹਦੀ ਤੇ ਇਹ ਕੋਈ ਗੁਰੂ ਦੇ ਸਿੱਖ ਦੀ ਗੱਲ ਥੋੜ੍ਹੀ ਆ। ਉੱਦਾਂ ਹੀ ਵੱਡੀਆਂ ਵੱਡੀਆਂ ਡੀਂਗਾਂ ਮਾਰਦੇ ਕਿਸੇ ਇੱਜ਼ਤ।
ਹਾਂ ਹਾਂ ਜਿਹੜੀ
ਗੁਰੂ ਮਹਾਰਾਜ ਨੇ ਬਕਾਇਦਾ ਇਹ ਤੇ ਇੱਕ ਕਹਿ ਲਈਏ ਵੀ ਇੱਕ ਕਾਨੂੰਨ ਬਣਾਏ ਸੀ ਵੀ ਤੁਸੀਂ ਤੇ ਔਰਤ ਦਾ ਸਤਿਕਾਰ ਕਰਨਾ ਆ।
ਯਾ
ਬਵੰਜਾ ਹੁਕਮਾਂ 'ਚ ਇਹ ਚੀਜ਼ ਲਾਗੂ ਕੀਤੀ ਗਈ ਗੁਰੂ ਮਹਾਰਾਜ ਪ੍ਰਕਾਸ਼ ਗੁਰੂ ਮਹਾਰਾਜ ਵੱਲੋਂ ਵੀ ਤੁਸੀਂ ਔਰਤ ਦਾ ਸਤਿਕਾਰ ਕਰਨਾ ਆ, ਸੁੱਤੇ ਤੇ ਵਾਰ ਨਹੀਂ ਕਰਨਾ, ਵੀ ਨਿਹੱਥੇ ਤੇ ਵਾਰ। ਹੁਣ ਇਹ ਆਹ ਵੇਖੋ ਇੱਥੇ ਗੱਲ ਆ ਗਈ, ਨਿਹੱਥੇ ਤੇ ਵਾਰ ਨਹੀਂ ਕਰਨਾ, ਉਹਦੇ ਬੰਦੇ ਦੇ ਹੱਥ ਫਿਰ ਕੋਈ ਹੈਗਾ ਹੀ ਨਹੀਂ ਕੁਛ,
ਯਾ
ਹਨਾ। ਉਹ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੁਕਮਾਂ 'ਚ ਬਵੰਜਾ ਹੁਕਮਾਂ 'ਚ ਇੱਕ ਹੁਕਮ ਦੇ ਵੀ ਹੈ ਕਿ ਤੁਸੀਂ ਨਿਹੱਥੇ ਤੇ ਵਾਰ ਨਹੀਂ ਕਰਨਾ, ਉਹ ਉਹ ਬੰਦੇ ਦੇ ਹੱਥ 'ਚ ਤੇ ਫਿਰ ਕੁਝ ਵੀ ਹੈ ਨਹੀਂ।
ਹੂੰ ਯਾ
ਮੈਂ ਹਮੇਸ਼ਾ ਹੀ ਗੱਲ ਕਹਿੰਦਾ ਹੁੰਦਾ ਆ ਵੀ ਅਕਾਲ ਤਖਤ ਸਾਡੇ ਲਈ ਵੀ ਓਨਾ ਜਿੰਨ ਜਿੰਨਾਂ ਨੂੰ ਜਿੰਨਾ ਇਹਨਾਂ ਨੂੰ ਪਿਆਰਾ ਓਨਾ ਸਾਨੂੰ ਵੀ ਪਿਆਰਾ ਆ।
ਹੂੰ
ਪਰ ਜਿਹੜੀ ਉੱਤੇ ਕਾਬਜ ਧਿਰ ਆ, ਜਿਹੜੇ ਉੱਤੇ ਕਾਬਜ ਲੋਕ ਆ, ਉਹ ਉਹਨਾਂ ਦੀ ਮੈਂਟੈਲਿਟੀ ਸਿੱਖੀ ਨਾਲ ਨਹੀਂ ਮੇਲ ਖਾਂਦੀ ਪਈ,
ਹੂੰ ਹੂੰ
ਹਨਾ। ਉਹਨਾਂ ਦੀ ਉਹਨਾਂ ਦੀ ਜਿਹੜੀ ਸੋਚ ਆ ਉਹ ਗੁਰੂ ਗ੍ਰੰਥ ਸਾਹਿਬ ਵਾਲੀ ਨਹੀਂ ਹੈਗੀ। ਉਹ ਜਿਹੜੇ ਕੰਮ ਗੁਰੂ ਹੁਣ ਉਸ ਉਹੀ ਮੈਂ ਕਈ ਮੌਕੇ ਸੋਚਦਾ ਵੀ ਉੱਥੇ ਬਹਿ ਕੇ ਗੁਰੂ ਪਾਤਸ਼ਾਹ ਮੇਰੇ ਹਰਗੋਬਿੰਦ ਪਾਤਸ਼ਾਹ ਕਿੱਡੇ ਕਿੱਡੇ ਸੋਹਣੇ ਫੈਸਲੇ ਕਰਦੇ, ਗਰੀਬਾਂ ਦੇ ਹੱਕ 'ਚ ਫੈਸਲੇ ਕਰਦੇ ਹੋਣਗੇ ਪੱਕਾ। ਕਿਸੇ ਦੇ ਉਹ ਕਹਿ ਲਈਏ ਵੀ ਗਰੀਬ ਦੇ ਖਿਲਾਫ, ਗਊ ਗਰੀਬ ਦੇ ਖਿਲਾਫ ਕਦੀ ਫੈਸਲਾ ਨਹੀਂ ਕਰਦੇ ਹੋਣਗੇ, ਹੋਣਗੇ ਨਹੀਂ, ਕਦੀ ਕੀਤਾ ਹੀ ਨਹੀਂ ਹੋ ਸਕਦਾ, ਇਹ ਗੱਲ ਲਿਖੀ ਨਹੀਂ ਜਾ ਸਕਦੀ ਕਿਤੇ, ਹਨਾ। ਤੇ ਅੱਜ ਉਹ ਜਿਵੇਂ ਹੁਣ ਤੁਹਾਨੂੰ ਪਹਿਲੇ ਗੱਲ ਦੱਸੀ ਵੀ ਉੱਥੇ ਉਹਨੂੰ ਪੰਜ ਸਾਲ ਉਹਨੂੰ ਗੁਰਦੁਆਰੇ ਸਜ਼ਾ ਲਾਤੀ ਤੇ ਇਹਨੂੰ ਜਾਨੋਂ ਮਾਰ ਦੋ। ਯਾਰ ਤੁਸੀਂ ਕਾਨੂੰਨ ਤੇ ਫਿਰ ਇੱਕ ਤਰੀਕੇ ਦਾ ਰੱਖੋ ਫਿਰ ਸਾਰਿਆਂ ਲਈ, ਕਾਨੂੰਨ ਆ ਉਹ ਡਾਵਾਂਡੋਲ ਆ। ਉਹ ਕਹਿ ਲਈਏ ਵੀ ਤੁਹਾਡੀ ਜਿਹੜੇ ਜਿਹੜੀ ਉਹ ਨੇਤਾ ਹੈ ਜੀ, ਸਾਡਾ ਆ- ਆਗੂ ਆ, ਜਥੇਦਾਰ ਆ, ਉਹ ਤੇ ਸਾਡਾ ਹੈਗਾ ਹੀ ਨਹੀਂ ਇੱਕ ਹਿਸਾਬ ਦਾ, ਉਹ ਸਿਰਫ ਨਾਂ ਦਾ ਸਾਡਾ ਆ, ਬਾਕੀ ਸੋਚ ਉਹਦੀ ਸਾਨੂੰ ਪਤਾ ਹੀ ਕਿ ਕਿ- ਕਿੰਨਾ ਵਾਲੀ ਆ। ਤੇ ਫਿਰ ਅਸੀਂ ਜੇਕਰ ਸਾਡੇ ਦੇਸ਼ ਤੇ ਕੋਈ ਅਸੀਂ ਕਿਸੇ ਵੀ ਦੇਸ਼ 'ਚ ਭਾਈ ਰਹਿੰਦੇ ਹਾਂ, ਮੰਨ ਲਓ ਅਸੀਂ ਕੈਨੇਡਾ ਰਹਿੰਦੇ ਹਾਂ ਜਾਂ ਕਿਤੇ ਆਪਣੇ ਕਿਤੇ ਹੋਰ ਰਹਿੰਦੇ ਹਾਂ, ਕਿ ਉੱਥੇ ਜੇਕਰ ਬੇਅਦਬੀ ਕਰਨ ਆ ਗਏ, ਅਸੀਂ ਉੱਥੇ ਮਾਰ ਦਾਂਗੇ ਬੰਦਾ?
ਹਾਂ।
ਤੇ ਇਹੋ ਤੇ ਪੰਗਾ ਉੱਥੇ ਪਤਾ ਨਾ। ਹੁਣ ਅਸੀਂ ਲੋਕ ਮੰਨ ਲਓ ਇਹੋ ਲੋਕ ਭਲਾ ਕਿ ਜਿਹੜੇ ਲੋਕ ਕਹਿੰਦੇ ਵੀ ਅਸੀਂ ਇਸ ਦੇਸ਼ 'ਚ ਗੁਲਾਮ ਆ, ਹਾਲੇ ਇਹ ਗੁਲਾਮ ਆ ਤੇ ਇਹ ਵੇਖੋ ਬੰਦੇ ਮਾਰਦੇ, ਤੇ ਜੇਕਰ ਇਹ ਆਜ਼ਾਦ ਆਜ਼ਾਦ ਹੋ ਕੇ ਕੀ ਕਰਨਗੇ ਇਹ?
ਹੂੰ।
ਇਹ ਤੇ ਫਿਰ ਹਿਟਲਰ ਵਾਲੀ ਨੀਤੀ ਅਪਣਾਉਣਗੇ ਮੇਰੇ ਖਿਆਲ ਨਾਲ। ਵੀ ਤੁਸੀਂ ਵੀ ਕਿਹਾ ਵੀ ਬਾਹਰ ਨਹੀਂ ਕਰਦੇ, ਬਾਹਰ ਵੇਖੋ ਕਹਿ ਲਈਏ ਵੀ ਇਹ ਵੀ ਨਾਲ ਹੀ ਕਲੱਬ ਆ, ਨਾਲ ਹੀ ਸ਼ਰਾਬਾਂ ਆ, ਸਾਰਾ ਕੁਝ ਹਨਾ। ਇੱਥੇ ਕਿਤੇ ਹੋਵੇ ਤੇ ਇੱਥੇ ਕਹਿੰਦੇ ਪੰਜ ਸੌ ਜਾਂ ਇੱਕ ਕਿਲੋਮੀਟਰ ਦੇ ਦਾਇਰੇ 'ਚ ਜਿਹੜੀ ਇਹ ਚੀਜ਼ਾਂ ਆ, ਖਾਣ ਪੀਣ ਦਾ ਗਲਤ ਨਸ਼ਾ ਤਸ- ਨਸ਼ਾ ਵਿਕਣ ਵਾਲੀਆਂ, ਇਹ ਦੂਰ ਹੋਣੀ ਚਾਹੀਦੀਆਂ।
ਹੋਣਾ ਨਹੀਂ ਚਾਹੀਦਾ।
ਉੱਥੇ ਕਿਉਂ ਨਹੀਂ ਕਰਦੇ ਇਹ ਅੰਦੋਲਨ? ਉੱਥੇ ਕਿਉਂ ਨਹੀਂ ਲੋਕਾਂ ਨਾਲ ਏਦਾਂ ਵੀ ਉੱਥੇ ਸਰਕਾਰ ਨਾਲ ਟੱਕਰਾ ਕਰਦੇ?
ਹਾਂ।
ਕਿਉਂਕਿ ਉਹਨੂੰ ਪਤਾ ਉੱਥੇ ਕਾਨੂੰਨ ਸਖਤ ਆ, ਉੱਥੇ ਝੱਟ ਹੀ ਫੜ ਕੇ ਉੱਥੇ ਕੋਈ ਸੁਣਵਾਈ ਉਹਨੂੰ ਚੌਕਿਆਂ ਤੇ ਸੁੱਟ ਦੇਣਾ।
ਮੈਂ ਮੈਂ ਕਿਹਾ
ਇਹ ਵੀ ਮੇਰੇ ਖਿਆਲ ਨਾਲ ਲੋਕ ਐਸੀ ਸੋਚ ਵਾਲੇ, ਇਹਨਾਂ ਨੂੰ ਨਾ ਸਿਰਫ ਇਹੋ ਹੀ ਆ ਕਿ ਅਸੀਂ ਲੋਕੀ ਵੀ ਇਹ ਗੁੰਡਾਗਰਦੀ ਕਰਨ, ਇਹਨਾਂ ਨੂੰ ਇਹੋ ਜਿਹੇ ਕੰਮ ਕਰਕੇ ਤੇ ਇਹਨਾਂ ਨੂੰ ਵੀ ਕਹਿ ਲਈਏ ਵੀ ਉਹ ਜਿਵੇਂ ਲੋਕੀ ਜਿਨ੍ਹਾਂ ਨੇ ਫੁੱਲਾਂ ਦੀ ਵਰਖਾ ਕੀਤੀ ਜਾਂ ਜਿਹੜੇ ਲੋਕੀ ਸਹੀ ਕਹਿ ਰਹੇ ਆ, ਉਹ ਇਹਨਾਂ ਨੂੰ ਪੈਸੇ ਭੇਜਣ ਤੇ ਇਹ ਵਿਹਲੇ ਬਹਿ ਕੇ ਤੇ ਰੋਟੀਆਂ ਪਾੜਨ, ਮਤਲਬ ਸਿਰਫ ਇਹੋ ਹੀ ਹੈ।
ਮਸਲਾ ਸਿਰਫ ਪੈਸੇ ਦਾ ਹੀ ਹੈ, ਪੈਸੇ ਦਾ ਹੀ ਹੈ ਤੁਹਾਡੇ।